ਸੱਜਣ ਕਹਿੰਦੇ ਆ ਬਈ ਕੋਠੀ ਨੂੰ ਪੇਂਟ ਕਰਾ ਲਾ। ਮੈਂ ਕਿਹਾ ਭਰਾਵਾ ਕੀ ਪੇਂਟ ਕਰਾਵਾਂ ਕੋਠੀ ਨੂੰ, ਜਿੰਨੀਆਂ ਬਾਲਟੀਆਂ ਮੰਗਾਨਾ ਏਸ਼ੀਅਨ ਪੇਂਟ ਦੀਆਂ ਸਾਰੀਆਂ ਤਾਂ ਮੂੰਹ ਨੂੰ ਲਾ ਲੈਂਦੀ ਇਹ। ਤੇ ਸਹੁਰੇ ਚੱਲਿਆ ਥੋੜੀ ਭਾਬੀ ਨੂੰ ਛੱਡਣ। ਹੋਰ ਗੱਲਾਂ ਦੀਆਂ ਗੱਲਾਂ, ਸੱਸ ਨੂੰਹ ਦਾ ਪਿਆਰ ਬਹੁਤ ਇਹਨਾਂ ਦਾ। ਕਿੱਡਾ ਟੈਚੀ ਭਰਿਆ ਪ੍ਰੀਤ ਨੇ ਤੇ ਪਰਸ ਭਰਿਆ ਖਾਣ ਪੀਣ ਦੇ ਸਮਾਨ ਦੇ ਨਾਲ ਹੈ
ਹੋਰ ਕੀ,
ਜਾਂ ਮੇਕਅਪ ਨਾਲ ਭਰਿਆ ਵਾ?
ਖਾਣ ਪੀਣ ਨਾਲ।
ਖਾਣ ਪੀਣ ਨਾਲ ਭਰਿਆ ਵਾ। ਇਹਦੇ ਭਤੀਜੇ ਦਾ ਬਰਥਡੇ ਆ, ਨਾਲੇ ਇਹਦੀ ਕੀ ਕਹਿੰਦੇ ਆ ਭਤੀਜੇ ਦਾ ਬਰਥਡੇ ਆ ਤੇ ਨਾਲੇ ਕੀ ਕਹਿੰਦੇ ਆ ਹੈਗੀ ਆ ਬ੍ਰਦਰ ਦੀ ਸਾਲਗਿਰਾ, ਇਸ ਲਈ ਚੱਲੀ ਆ ਪਹਿਲਾਂ ਹੀ ਮੈਡਮ।
ਖਾਣ ਪੀਣ ਦਾ ਆਪਾਂ ਪਹਿਲਾਂ ਸੋਚੀਦਾ।
ਮੈਂ ਕਿਹਾ ਸਾਡਾ ਦਿਲ ਨਹੀਂ ਲੱਗਣਾ, ਤੂੰ ਚੱਲੀ ਆ। ਕਹਿੰਦੀ ਤੁਸੀਂ ਵੀ ਨਾਲ ਹੀ ਚੱਲੋ।
ਕੱਲ੍ਹ ਤਾਂ ਮੈਂ ਭੱਜ ਕੇ ਚਲੀ ਗਈ ਸੀਗੀ ਫਸਟ ਸੀਟ 'ਤੇ, ਕਿਉਂਕਿ ਮੇਰੇ ਕੋਲ ਆ, ਮੈਂ ਮਤਲਬ ਫਲੈਟ ਜੁੱਤੀ ਪਾਈ ਸੀ, ਅੱਜ ਤਾਂ ਮੈਂ ਹੀਲ ਪਾਈ, ਇਸ ਤਰ੍ਹਾਂ ਤਾਂ ਭੱਜਿਆ ਵੀ ਨਹੀਂ ਜਾਣਾ।
ਲੈ ਭੱਜ ਤੂੰ, ਉਹਦੇ ਕੋਲ ਟੈਚੀ ਆ, ਤੇਰੇ ਕੋਲ ਕੀ ਹੋਣਾ? ਭੱਜ ਜਾ ਭੱਜ ਜਾ ਭੱਜ ਜਾ, ਗਿੱਟਾ ਨਾ ਬਣਾ ਲਈ ਬਸ, ਗਿੱਟਾ ਨਾ ਬਣਾ ਲਈ ਮੇਰਾ ਪੁੱਤ ਜਾ। ਲੋਕੀ ਕਈ ਸੱਜਣ ਕਹਿੰਦੇ ਆ ਬਈ ਕੋਠੀ ਨੂੰ ਪੇਂਟ ਕਰਾ ਲਾ। ਮੈਂ ਕਿਹਾ ਭਰਾਵਾ ਕੀ ਪੇਂਟ ਕਰਾਵਾਂ ਕੋਠੀ ਨੂੰ, ਜਿੰਨੀਆਂ ਬਾਲਟੀਆਂ ਮੰਗਾਨਾ ਏਸ਼ੀਅਨ ਪੇਂਟ ਦੀਆਂ ਸਾਰੀਆਂ ਤਾਂ ਮੂੰਹ ਨੂੰ ਲਾ ਲੈਂਦੀ ਇਹ। ਤੇ ਸਹੁਰੇ ਚੱਲਿਆ ਥੋੜੀ ਭਾਬੀ ਨੂੰ ਛੱਡਣ। ਹੋਰ ਗੱਲਾਂ ਦੀਆਂ ਗੱਲਾਂ, ਸੱਸ ਨੂੰਹ ਦਾ ਪਿਆਰ ਬਹੁਤ ਇਹਨਾਂ ਦਾ।
ਜਿੱਥੇ ਜਾਣਾ ਹੈ ਮੰਮੀ ਨਾਲ ਚਲੋ, ਚੱਲ ਨਾਲ ਚਲੋ।
ਹਾਂ, ਕੱਪੜੇ ਵੀ ਲੈਣੇ ਹੋਣਗੇ ਨਾ, ਕੱਪੜੇ ਲੈਣੇ ਹੋਣਗੇ।
ਮੈਂ ਕਿਹਾ ਮੈਂ
ਮੈਂ ਕਿਹਾ ਮਜਾਲ ਆ ਬਾਜ਼ਾਰੇ ਕਿਸੇ ਦੁਕਾਨ ਤੇ ਆਪ ਚੱਲ ਜੇ, ਮੰਮੀ ਦਵਾ ਕੇ ਲੈ ਕੇ ਆਊਗੀ ਤਾਂ ਲਏਗੀ, ਨਹੀਂ ਤਾਂ ਨਹੀਂ। ਕੁਛ ਵੀ ਲੈਣਾ ਇਹਨੇ ਮੰਮੀ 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 ਲਿਆ ਦੋ ਮੰਮੀ।
ਮੰਮੀ ਫਿਰ ਇੱਕ ਦੇ ਚਾਰ ਲੈ ਦਿੰਦੇ ਆ, ਮੈਂ ਪਰ ਇੰਨੀ ਨੇ ਜਾਣਾ ਤੇ ਇੱਕੋ ਹੀ ਲੈ ਆਣਾ।
ਅੱਛਾ, ਗੱਡੀ ਚਲਾ ਕੇ ਦੇਖ ਲਓ ਮੰਮੀ।
ਅੱਵਲ ਤੇ ਮੰਮੀ ਨੇ ਜਾਣਾ ਨਹੀਂ, ਤੇ ਫਿਰ ਜਦੋਂ ਜਾਣਾ ਹੈ ਤੇ ਫਿਰ ਮੰਮੀ ਕਹਿੰਦੀ ਐ ਵੀ ਲੈ ਲੈ, ਐ ਵੀ ਲੈ ਲੈ, ਐ ਵੀ ਲੈ ਲੈ।
ਉਦੋਂ ਪ੍ਰੀਤ ਨੂੰ ਰਜਾ ਦਿੰਦੇ ਆ ਫਿਰ ਮਾਤਾ।
ਮੇਰੀ ਪਸੰਦ ਨਹੀਂ ਇੰਨੀ ਸੋਹਣੀ, ਮੰਮੀ ਦੀ ਪਸੰਦ ਸੋਹਣੀ ਆ, ਪਤਾ ਤੁਹਾਨੂੰ?
ਅੱਛਾ,
ਕਿਉਂਕਿ ਮੰਮੀ ਨੇ ਮੈਨੂੰ ਪਸੰਦ ਕੀਤਾ।
ਮੰਮੀ ਨੇ ਤੈਨੂੰ ਪਸੰਦ ਕੀਤੇ ਦਾ। ਘਰੋਂ ਨਿਕਲ ਪਏ ਆ, ਚੱਲੇ ਆ ਪੇ ਪ੍ਰੀਤ ਦੇ ਪੇਕੇ ਸਹੁਰਿਆਂ ਨੂੰ ਚੱਲੇ ਆ ਆਪਾਂ। ਚਲੋ ਸਹੁਰਿਆਂ ਦੇ ਪਹੁੰਚ ਗਏ ਬਈ, ਸਾਰਿਆਂ ਨੂੰ ਮਿਲ ਕੇ ਤੇ ਫਿਰ ਪੀਤਾ ਆਪਾਂ ਚਾਹ ਪਾਣੀ।
ਮੈਂ ਤੇ ਖਾ ਲਈ, ਤੁਸੀਂ ਵੀ ਖਾ ਲਓ।
ਇਹ ਸਾਡੇ ਭਤੀਜੇ ਨੇ ਸਾਰੇ।
ਖਾ ਲਓ।
ਖਾ ਖਾ। ਆ ਗਿਆ ਸਾਡਾ ਵੱਡੇ ਬਾਈ ਵੀ ਆ ਗਿਆ ਵਾ, ਦੇਖੋ।
ਭਾਬੀ ਨੂੰ ਵੀ ਬੁਲਾ ਲਓ ਨਾ।
ਤੇ ਦੋ ਦੀਵੇ ਆ ਤੁਹਾਡੇ ਕੋਲ, ਇੱਕ ਆ, ਇੱਕ ਆ।
Happy birthday.
ਲੋ ਜੀ, ਦਾਦਾ ਦਾਦੀ ਵੀ ਆ ਗਏ ਨੇ।
ਡੈਡੀ ਸਾਡੇ ਠੀਕ ਨਹੀਂ ਹੈਗੇ ਨਾ।
ਤੁਸੀਂ ਆਪੇ ਲੈ ਰਹੇ ਹੋ।
ਅੱਛਾ।
ਪਹਿਲਾਂ ਹੀ ਛੇਕ ਮਾਰਦੀ।
ਲੱਗਦਾ ਕੋਈ ਭੁੱਲ ਗਿਆ, ਤਾਂ ਹੀ ਯਾਦ ਕਰ ਰਿਹਾ ਕੋਈ।
ਕੇਕ ਕਟਵਾ ਕੇ ਤੇ ਫਿਰ ਬਾਈ ਜੀ ਸਾਰਿਆਂ ਨੇ ਖਿਚਾਈਆਂ ਫੋਟੋਆਂ। ਫੋਟੋਆਂ ਕਰਾ ਕੇ ਫਿਰ ਹੋ ਗਏ ਆਪਾਂ ਕੇਕ ਦੇ ਦੁਆਲੇ। ਕੇਕ ਕੂਕ ਖਾ ਕੇ ਹਟੇ ਤਾਂ ਇੰਨੇ ਨੂੰ ਰੋਟੀ ਵੀ ਤਿਆਰ ਹੋ ਗਈ ਸੀ ਤੇ ਆਪਾਂ ਇੱਕ ਗੱਡੀ ਵੀ ਭੇਜਣੀ ਸੀ ਬਾਈ ਜੀ। ਗੱਡੀ ਗੁੱਡੀ ਭੇਜੀ ਤੇ ਫਿਰ ਖਾਧੀ ਰੋਟੀ।
ਗਾਇਸ, ਹੁਣ ਕਰਨ ਲੱਗੇ ਆਪਾਂ ਡਿਨਰ। ਇਹ ਲਗਾ ਰਹੇ ਆ, ਦੇਖੋ ਗੱਡੀ ਡਿਊਟੀ ਲਗਾ ਰਹੇ ਆ।
ਗੱਡੀ ਭੇਜ ਕੇ ਖਾਧੀ ਰੋਟੀ ਤੇ ਪ੍ਰੀਤ ਨੂੰ ਛੱਡਿਆ ਪੇਕੇ, ਆ ਗਏ ਘਰੇ। ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।